ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਕਹਿੰਦੇ ਨੇ ਹੁਣ ਭਾਈ ਜੈਤਾ ਜੀ ਗੋਬਿੰਦ ਰਾਏ ਜੀ ਕੋਲ ਸਾਹਿਬਾਂ ਦੀ ਚਿੱਠੀ ਲੈ ਕੇ ਆਉਂਦੇ ਨੇ, ਜਿਹੜੀ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਜੈਤਾ ਜੀ ਦੇ ਕੋਲ ਭੇਜੀ ਸੀ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸਾਰੀ ਜਦੋਂ ਗੱਲਬਾਤ ਸੁਣਦੇ ਨੇ ਕਿ ਕਿਵੇਂ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ, ਭਰੇ ਪੰਡਾਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਪੁੱਛਦੇ ਨੇ ਕਿ ਕੋਈ ਹੈ ਐਸਾ ਸੂਰਮਾ ਜਿਹੜਾ ਸਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸੀਸ ਇੱਥੇ ਸ਼ਰਧਾ ਪੂਰਵਕ ਤੇ ਬਹੁਤ ਸਨਮਾਨ ਪੂਰਵਕ ਲਿਆ ਸਕਦਾ ਹੈ? ਤੇ ਉਹ ਸਾਰੀ ਜਿਹੜੀ ਸਾਖੀ ਹੈ ਤੁਸੀਂ ਇਸ ਤੋਂ ਪਿਛਲੇ ਵੀਡੀਓ 'ਚ ਸੁਣ ਚੁੱਕੇ ਹੋ। ਫਿਰ ਕਿਵੇਂ ਭਾਈ ਜੈਤਾ ਜੀ ਜਿਹੜੇ ਹੈਗੇ ਉੱਠ ਕੇ ਆਉਂਦੇ ਆ, ਕਿਵੇਂ ਉਹ ਥਾਪੜਾ ਲੈ ਕੇ ਦੁਬਾਰਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕੋਲੇ ਪਹੁੰਚਦੇ ਆ, ਉਹਨਾਂ ਦੀ ਆਪਸ 'ਚ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਫਿਰ ਰਾਤ ਨੂੰ ਗੁਰੂ ਸਾਹਿਬ ਭਾਈ ਜੈਤਾ ਜੀ ਨੂੰ ਭੇਜ ਦਿੰਦੇ ਨੇ, ਕਿਉਂਕਿ ਭਾਈ ਜੈਤਾ ਜੀ ਵੀ ਪਹਿਲਾਂ ਉਸ ਜਗ੍ਹਾ ਤੇ ਔਰੰਗਜ਼ੇਬ ਦੀ ਜੇਲ੍ਹ ਦੇ ਵਿੱਚ ਕੈਦ ਸਨ ਗੁਰੂ ਤੇਗ ਬਹਾਦਰ ਸਾਹਿਬ ਨਾਲ, ਪਰ ਉਹ ਜੇਲ੍ਹ ਤੋੜ ਕੇ ਉੱਥੋਂ ਆ ਗਏ ਸਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੇ ਮੁਤਾਬਕ। ਸੋ ਉਹਨਾਂ ਲਈ ਉਹ ਜੇਲ੍ਹ ਚੋਂ ਭੱਜੇ ਹੋਏ ਮੁਜਰਿਮ ਸੀ, ਗੁਰੂ ਪਾਤਸ਼ਾਹ ਜੀ ਨੇ ਉਹਨੂੰ ਭੇਜਤਾ। ਹੁਣ ਭਾਈ ਜੈਤਾ ਜੀ ਜਦੋਂ ਗੋਬਿੰਦ ਰਾਏ ਜੀ ਦੀ ਚਿੱਠੀ ਸਾਹਿਬਾਂ ਦੇ ਚਰਨਾਂ ਵਿੱਚ ਭੇਟਾ ਕਰਕੇ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਉੱਥੋਂ ਚਲੇ ਜਾਂਦੇ ਨੇ, ਸਭ ਗੁਰੂ ਤੇਗ ਬਹਾਦਰ ਜੀ ਉਹ ਚਿੱਠੀ ਪੜ੍ਹ ਕੇ ਬੜੇ ਪ੍ਰਸੰਨ ਹੁੰਦੇ ਨੇ, ਭਾਈ ਜੈਤਾ ਜੀ ਨੂੰ ਆਸ਼ੀਰਵਾਦ ਦੇ ਕੇ ਤੇ ਉਹਨਾਂ ਨੂੰ ਸਮਝਾ ਕੇ ਕਿ ਇਹ ਜਿਹੜਾ ਭਾਣਾ ਵਰਤ ਕੇ ਰਹੇਗਾ, ਭੇਜ ਦਿੰਦੇ ਨੇ। ਤੇ ਆਖਰ 11 ਨਵੰਬਰ 1675 ਈਸਵੀ ਦਾ ਉਹ ਦਿਨ ਜਿਸ ਦਿਨ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਮੁਕੱਰਰ ਕੀਤਾ ਗਿਆ ਸੀ। ਸ਼ਹਿਰ ਵਿੱਚ ਸ਼ਹੀਦੀ ਸਾਕਾ ਵੇਖਣ ਲਈ ਢੰਡੋਰਾ ਪਿਟਵਾਇਆ ਗਿਆ ਮੁਗਲ ਸਰਕਾਰਾਂ ਦੇ ਵੱਲੋਂ, ਤਾਂ ਜੋ ਹਿੰਦੂਆਂ ਦੇ ਗੁਰੂ ਤੇ ਸਿੱਖਾਂ ਦੇ ਗੁਰੂ ਜਿਹੜੇ ਹੈਗੇ ਸੀਗੇ ਉਹਨਾਂ ਦੀ ਸ਼ਹੀਦੀ ਨੂੰ ਦੇਖ ਕੇ ਆਮ ਜਿਹੜੀ ਜਨਤਾ ਉਹ ਡਰ ਜੇ ਤੇ ਝੁਕ ਜੇ ਤੇ ਉਹ ਸਾਰੇ ਇਸਲਾਮ ਧਰਮ ਵੱਲ ਨੂੰ ਹੋ ਜਾਣ। ਪਰ ਮੁਗਲ ਸਰਕਾਰਾਂ ਦਾ ਇਹ ਜਿਹੜਾ ਖਾਬ ਸੀ ਉਹ ਬਿਲਕੁਲ ਇੱਕ ਭੁਲੇਖਾ ਸਾਬਤ ਹੋਇਆ।
ਹੁਣ ਭਾਈ ਸਦਾਨੰਦ ਜੀ, ਜੋ ਕਿ ਭਾਈ ਜੈਤਾ ਜੀ ਦੇ ਪਿਤਾ ਜੀ ਸਨ, ਉਹ ਦਿੱਲੀ ਵਿਖੇ ਹੀ ਕੂਚਾ ਦਿਲਾਵਲੀ ਵਿੱਚ ਰਹਿ ਰਹੇ ਸੀ। ਭਾਈ ਜੈਤਾ ਜੀ ਨੇ ਆਪਣੇ ਪਿਤਾ ਜੀ ਨਾਲ ਗੁਰੂ ਜੀ ਦੀ ਸ਼ਹੀਦੀ ਪਿੱਛੋਂ ਸੀਸ ਤੇ ਧੜ ਚੁੱਕਣ ਦੇ ਮਸ਼ਵਰਾ ਕਰਨ ਉਪਰੰਤ ਇਹ ਫੈਸਲਾ ਲਿਆ ਕਿ ਭਾਈ ਸਦਾਨੰਦ ਜੀ ਨੂੰ ਸ਼ਹੀਦ ਕੀਤਾ ਜਾਵੇਗਾ, ਉਹਨਾਂ ਦਾ ਸੀਸ ਧੜ ਤੋਂ ਵੱਖ ਕੀਤਾ ਜਾਏਗਾ ਅੱਜ ਰਾਤ, ਤੇ ਬਾਅਦ ਵਿੱਚ ਉਹਨਾਂ ਦਾ ਸੀਸ ਮੁਗਲ ਸਰਕਾਰ ਦੇ ਅਹਿਲਕਾਰਾਂ ਨੂੰ ਭੁਲੇਖਾ ਪਾਉਣ ਲਈ ਉੱਥੇ ਰੱਖ ਕੇ ਗੁਰੂ ਪਿਤਾ ਦਾ ਸੀਸ ਉਸ ਦੇ ਬਦਲੇ ਵਿੱਚ ਚੁੱਕ ਕੇ ਲੈ ਕੇ ਜਾਇਆ ਜਾਵੇਗਾ। ਭਾਈ ਸਦਾਨੰਦ ਜੀ ਨੂੰ ਸ਼ਹੀਦ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦੀ ਥਾਵੇਂ ਸੀਸ ਰੱਖਣ ਦਾ ਜਿਹੜਾ ਫੈਸਲਾ ਸੀ, ਉਹ ਤਾਂ ਲਿਆ ਗਿਆ ਗਾ ਕਿਉਂਕਿ ਭਾਈ ਜੈਤਾ ਜੀ ਪਹਿਲਾਂ ਖੁਦ ਸ਼ਹੀਦ ਹੋਣ ਦੀ ਜਿੱਦ ਕਰਦੇ ਸਨ। ਪਿਤਾ ਆਖੇ, ਤੂੰ ਮੇਰਾ ਸੀਸ ਧੜ ਤੋਂ ਵੱਖ ਕਰ ਦੇ ਤੇ ਤੂੰ ਸਾਹਿਬਾਂ ਦਾ ਸੀਸ ਗੁਰੂ ਸਾਹਿਬ ਕੋਲੇ ਲੈ ਜਾ। ਪੁੱਤਰ ਆਖੇ, ਨਹੀਂ ਪਿਤਾ ਜੀ, ਤੁਸੀਂ ਮੇਰਾ ਸੀਸ ਧੜ ਤੋਂ ਵੱਖ ਕਰ ਦਿਓ। ਦੋਨਾਂ ਪਿਓ ਪੁੱਤਾਂ ਦੀ ਆਪਸ 'ਚ ਇੱਦਾਂ ਕਸ਼ਮਕਸ਼ ਚੱਲਦੀ ਹੈ, ਵਾਰਤਾਲਾਪ ਚੱਲਦੀ ਹੈ, ਜਿੱਦਬਾਜ਼ੀ ਚੱਲਦੀ ਹੈ। ਅੰਤ ਭਾਈ ਸਦਾਨੰਦ ਜੀ ਆਪਣੇ ਪੁੱਤਰ ਨੂੰ ਸਮਝਾਉਣਾ ਕਰਦੇ ਨੇ ਕਿ ਇੱਕ ਤਾਂ ਤੁਸੀਂ ਗੁਰੂ ਪਿਤਾ ਨੂੰ ਵਾਅਦਾ ਦੇ ਕੇ ਆਏ ਹੋ, ਗੁਰੂ ਗੋਬਿੰਦ ਰਾਏ ਜੀ ਨੂੰ। ਉਸ ਵੇਲੇ ਉਹ ਗੋਬਿੰਦ ਰਾਏ ਸੀ, ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਬਣੇ ਹੈ ਜਦੋਂ ਉਹ ਗੁਰਗੱਦੀ ਤੇ ਬਹਿੰਦੇ ਨੇ। ਕਹਿੰਦੇ, ਤੁਸੀਂ ਗੋਬਿੰਦ ਰਾਏ ਜੀ ਨੂੰ ਇਹ ਵਚਨ ਦੇ ਕੇ ਆਏ ਹੋ ਕਿ ਸੀਸ ਤੁਸੀਂ ਲੈ ਕੇ ਜਾਓਗੇ। ਦੂਸਰਾ, ਬੁਢੇਪੇ ਦੇ ਵਿੱਚ ਮੇਰੇ ਲਈ ਇਹ ਜੋਖਮ ਭਰਿਆ ਕਾਰਜ ਨੇਪਰੇ ਚਾੜ੍ਹਨਾ ਹੋ ਸਕਦਾ ਅਸੰਭਵ ਹੋਵੇ, ਤੇ ਇਸ ਕਾਰਜ ਦੇ ਲਈ ਗੁਰੂ ਪਿਤਾ ਦੇ ਸੀਸ ਦੀ ਜਿਹੜੇ ਸਤਿਕਾਰ ਪ੍ਰਮੁੱਖ ਹੋਣਾ ਚਾਹੀਦਾ ਆਪਣੇ ਲਈ, ਤੇ ਇਹ ਕਾਰਜ ਨੇਪਰੇ ਚਾੜ੍ਹਨਾ ਬਹੁਤ ਜ਼ਰੂਰੀ ਹੈ। ਤੇ ਤੀਜੀ ਗੱਲ ਇਹ ਕਿ ਗੁਰੂ ਗੋਬਿੰਦ ਰਾਏ ਨੇ ਹਾਲੇ ਤੁਹਾਡੇ ਤੋਂ ਸਿੱਖ ਧਰਮ ਲਈ ਬਹੁਤ ਸਾਰੀਆਂ ਸੇਵਾਵਾਂ ਲੈਣੀਆਂ, ਸੋ ਪੁੱਤਰ ਜੀ, ਤੁਸੀਂ ਮੇਰੇ ਸੀਸ ਨੂੰ ਧੜ ਤੋਂ ਵੱਖ ਕਰ ਦਿਓ, ਨਾਲੇ ਭੁਲੇਖਾ ਪਾਉਣਾ ਸੌਖਾ ਹੋਵੇਗਾ। ਤੁਹਾਡੀ ਉਮਰ ਓਨੀ ਨਹੀਂ ਹੈ ਜਿੰਨੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹੈ। ਸੋ ਕਹਿੰਦੇ ਆ, ਤਵਾਰੀਖ ਪੰਜਾਬ ਇਹ ਇੱਕ ਪੁਸਤਕ ਹੈ ਜੀ, ਜਿਹਦੇ ਲੇਖਕ ਰਾਏ ਬਹਾਦਰ ਕਨ੍ਹਈਆ ਲਾਲ ਨੇ। ਉਹ ਇਸ ਪੁਸਤਕ ਦੇ ਪੰਨਾ ਨੰਬਰ 32 ਤੇ ਲਿਖਦੇ ਨੇ ਕਿ ਭਾਈ ਜੈਤਾ ਜੀ ਨੇ ਆਪਣੇ ਪਿਤਾ ਨੂੰ ਕਿਹਾ ਕਿ ਮਹਾਰਾਜ ਦੇ ਸੀਸ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਆਪਾਂ ਸੀਸ ਵੀ ਚੱਕਾਂਗੇ ਤੇ ਹਰ ਸੂਰਤ ਵਿੱਚ ਧੜ ਨੂੰ ਵੀ ਉਠਾਵਾਂਗੇ। ਇਸ ਲਈ ਇੱਕ ਵਿਉਂਤ ਇਹ ਵੀ ਬਣਾਈ ਗਈ ਕਿ ਸੀਸ ਦੀ ਥਾਂ ਤੇ ਸੀਸ ਜ਼ਰੂਰ ਟਿਕਾਇਆ ਜਾਵੇਗਾ, ਪਰ ਧੜ ਦੀ ਥਾਂ ਤੇ ਧੜ ਵੀ ਟਿਕਾ ਦਿਆਂਗੇ, ਤਾਂ ਕਿ ਸਮੇਂ ਦੀ ਸਰਕਾਰ ਨੂੰ ਭੁਲੇਖਾ ਪੈ ਸਕੇ ਤੇ ਜਦ ਤੱਕ ਰਾਜ ਖੁੱਲ੍ਹੇਗਾ, ਪੈਂਡਾ ਕਾਫੀ ਮਾਰ ਲਿਆ ਜਾਏਗਾ। ਬਾਪ ਨੇ ਕਿਹਾ ਕਿ ਜੇ ਭੁਲੇਖਾ ਪਾਉਣਾ ਤਾਂ ਮੁਨਾਸਿਬ ਇਹੀ ਹੋਏਗਾ ਕਿ ਮੇਰਾ ਸੀਸ ਕੱਟ ਕੇ ਗੁਰੂ ਜੀ ਦੇ ਸੀਸ ਦੀ ਥਾਂ ਤੇ ਰੱਖਿਆ ਜਾਵੇ।
ਬੇਟੇ ਨੇ ਫਿਰ ਬਾਪ ਦੀ ਖੁਸ਼ੀ ਦੀ ਖਾਤਰ ਬਾਪ ਦਾ ਕਹਿਣਾ ਮਨਜ਼ੂਰ ਕੀਤਾ ਜੀ। ਪਿਤਾ ਦਾ ਸੀਸ ਉਸ ਰਾਤ ਉਸ ਕਮਰੇ ਦੇ ਵਿੱਚ ਕੱਟ ਦਿੱਤਾ ਗਿਆ, ਗੁਰੂ ਪਾਤਸ਼ਾਹ ਜੀ ਦੇ ਨਾਮ ਨੂੰ ਧਿਆਨ 'ਚ ਧਰ ਕੇ ਤੇ ਕਰੜਾ ਮਨ ਕਰਕੇ। ਤੇ ਫਿਰ ਉਸ ਸੀਸ ਨੂੰ ਫਟਾਫਟ ਉਹਨਾਂ ਨੇ ਇੱਕ ਕੱਪੜੇ ਦੇ ਵਿੱਚ ਲਪੇਟ ਕੇ ਉੱਥੇ ਰੱਖ ਲਿਆ। ਧੜ ਪਿਤਾ ਦੀ ਉਸੇ ਕਮਰੇ ਦੇ ਵਿੱਚ ਡਿੱਗ ਪੈਂਦੀ ਹੈ ਜੀ। ਪਰ ਗਾਂਹ ਜਾ ਕੇ ਪਤਾ ਲੱਗਦਾ ਹੈ ਕਿ ਉਹ ਜਿਹੜਾ ਘੇਰਾ ਸੀ, ਉਹ ਇੰਨਾ ਜ਼ਬਰਦਸਤ ਸੀ ਕਿ ਇੱਕ ਭਾਈ ਜੈਤਾ ਜੀ ਦੇ ਲਈ ਸੀਸ ਤੇ ਧੜ ਦੋਨੋਂ ਚੀਜ਼ਾਂ ਇਕੱਠੀਆਂ ਬਦਲ ਕੇ ਲੈ ਕੇ ਜਾਣੀਆਂ ਉਸ ਘੇਰੇ ਦੇ ਵਿੱਚੋਂ ਤਕਰੀਬਨ ਅਸੰਭਵ ਸੀ। ਸੋ ਉਹਨਾਂ ਨੇ ਪਹਿਲਾਂ ਸੀਸ ਚੁੱਕਣ ਦੀ ਜਿਹੜੀ ਵਿਉਂਤ ਬਣਾਈ ਸੀਗੀ, ਤਾਂ ਪਿਓ ਜ਼ਿਆਦਾ ਤਰਜੀਹ ਦਿੱਤੀ, ਕਿਉਂਕਿ ਗੁਰੂ ਪਿਤਾ ਜੀ ਨੇ ਸੀਸ ਲਿਆਉਣ ਲਈ ਕਿਹਾ ਸੀ। ਤੇ ਬਾਅਦ ਚੋਂ ਜਿਹੜਾ ਇਹ ਧੜ ਆ, ਇਹਦਾ ਫਿਰ ਕੀ ਹੁੰਦਾ, ਇਹ ਆਪਾਂ ਅੱਗੇ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ। ਤਾਂ ਕਹਿੰਦੇ ਆ ਸਰਦਾਰ ਸੋਹਣ ਸਿੰਘ ਗਿੱਲ ਆਪਣੀ ਪੁਸਤਕ ਸੀਸ ਦਰਸ਼ਨ ਦੇ ਪੰਨਾ ਨੰਬਰ 41 ਤੇ ਵੀ ਇਸ ਗੱਲ ਦੀ ਪ੍ਰੋੜਤਾ ਕਰਦੇ ਨੇ, ਇਸ ਗੱਲ ਦੀ ਪ੍ਰਮਾਣਤਾ ਦਿੰਦੇ ਨੇ ਕਿ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਮੌਕੇ ਦੋ ਪਿਓ ਪੁੱਤਰ ਭਾਈ ਸਦਾਨੰਦ ਜੀ ਤੇ ਭਾਈ ਜੈਤਾ ਰੰਗਰੇਟਾ ਜੀ ਇਹ ਫੈਸਲਾ ਲੈਂਦੇ ਨੇ ਕਿ ਪਿਤਾ ਦਾ ਸੀਸ ਕੱਟ ਦਿੱਤਾ ਜਾਵੇਗਾ ਤੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦੇ ਥਾਂ ਬਦਲ ਦਿੱਤਾ ਜਾਏਗਾ। ਹੁਣ ਸ਼ਾਹੀ ਦਰਬਾਰ ਸਜਾਇਆ ਗਿਆ ਜੀ, ਉਧਰੋਂ ਸ਼ਹਾਦਤ ਦਾ ਦਿਨ ਚੜ੍ਹ ਜਾਂਦਾ, ਇੱਧਰ ਭਾਈ ਜੈਤਾ ਜੀ ਨੇ ਆਪਣੇ ਪਿਤਾ ਦਾ ਸੀਸ ਪਹਿਲਾਂ ਹੀ ਰਾਤ ਨੂੰ ਕੱਟ ਕੇ ਅਲੱਗ ਕਰ ਦਿੱਤਾ। ਦੂਰੋਂ ਦੂਰੋਂ ਲੋਕੀ ਜਿਹੜੇ ਆ ਇਸ ਅਦੁੱਤੀ ਸ਼ਹੀਦੀ ਨੂੰ ਵੇਖਣ ਲਈ ਚਾਂਦਨੀ ਚੌਂਕ ਦੇ ਦਿੱਲੀ ਦੇ ਵਿੱਚ ਕਤਲਗਾਹ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਗਏ ਜੀ। ਗੁਰੂ ਜੀ ਨੂੰ ਪਿੰਜਰੇ 'ਚ ਬੰਦ ਕਰਕੇ ਕਤਲਗਾਹ ਵਿੱਚ ਲਿਆਂਦਾ ਗਿਆ, ਜਿਨ੍ਹਾਂ ਦਾ ਨੂਰਾਨੀ ਚਿਹਰਾ ਆਪਣੇ ਨੂਰ ਨਾਲ ਔਰੰਗਜ਼ੇਬ ਦੀ ਸਰਕਾਰ ਦੇ ਝੂਠੇ ਚਾਨਣ ਨੂੰ ਵੀ ਫਿੱਕਾ ਪਾਉਂਦਾ ਜਾ ਰਿਹਾ ਸੀ। ਗੁਰੂ ਜੀ ਦੀ ਆਖਰੀ ਇੱਛਾ ਪੁੱਛੀ ਗਈ ਤਾਂ ਉਹਨਾਂ ਦਾ ਆਖਰੀ ਉਚਾਰਿਆ ਹੋਇਆ ਸ਼ਬਦ ਸੀ, ਰਾਮ ਨਾਮ ਉਰ ਮੈਂ ਰਹਿਓ ਜਾ ਕੇ ਸਮ ਨਹੀਂ ਕੋਏ, ਜਿਹ ਸਿਮਰਤ ਸੰਕਟ ਮਿਟੇ ਦਰਸ ਤੁਹਾਰੋ ਹੋਏ। ਗੁਰੂ ਪਿਤਾ ਜੀ ਨੂੰ ਪੁੱਛਿਆ ਗਿਆ ਕਿ ਦੱਸੋ ਜੀ, ਤੁਹਾਡੀ ਆਖਰੀ ਇੱਛਾ ਕੀ ਆ? ਗੁਰੂ ਪਿਤਾ ਜੀ ਨੇ ਕਿਹਾ ਕਿ ਅਸੀਂ ਜਪਜੀ ਸਾਹਿਬ ਜੀ ਦਾ ਪਾਠ ਪੜ੍ਹਾਂਗੇ। ਜਦੋਂ ਅਸੀਂ ਜਪਜੀ ਸਾਹਿਬ ਜੀ ਦੇ ਪਾਠ ਦੇ ਆਖਰੀ ਸ਼ਲੋਕ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਉਚਾਰਾਂਗੇ ਤੇ ਸਾਡਾ ਜਦੋਂ ਸੀਸ ਪਰਮਾਤਮਾ ਦੇ ਅੱਗੇ ਝੁਕੇਗਾ ਤਾਂ ਜਲਾਦ ਆਪਣਾ ਕੰਮ ਨੇਪਰੇ ਚਾੜ੍ਹ ਦੇ, ਇਹੀ ਸਾਡੀ ਆਖਰੀ ਇੱਛਾ ਹੈ।
ਜਿਉਂ ਹੀ ਗੁਰੂ ਜੀ ਨੇ ਅਜਿਹਾ ਕੀਤਾ, ਤਿਉਂ ਹੀ ਸਮਾਣੇ ਜ਼ਿਲ੍ਹੇ ਪਟਿਆਲਾ, ਜੋ ਕਿ ਅੱਜ ਕੱਲ੍ਹ ਪੰਜਾਬ ਵਿੱਚ ਹੈ, ਦੇ ਸੈਯਦ ਜਲਾਲੂਦੀਨ ਜਲਾਦ ਨੇ ਗੁਰੂ ਜੀ ਦੇ ਸੀਸ ਨੂੰ ਧੜ ਤੋਂ ਵੱਖ ਕਰ ਦਿੱਤਾ। ਬਚਿੱਤਰ ਨਾਟਕ ਦੀ ਕਥਨੀ 16 ਆਨੇ ਸਹੀ ਸਾਬਤ ਹੋਈ, ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਪਣੇ ਮੁਖਾਰ ਬਿੰਦ ਵਿੱਚੋਂ ਉਚਾਰਦੇ ਨੇ ਕਿ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮਹਿ ਸਾਕਾ, ਸਾਧਨ ਹੇਤ ਇਤ ਜਿਨ ਕਰੀ, ਸੀਸ ਦੀਆ ਪਰ ਸੀ ਨਾ ਕਰੀ। ਹਾਹਾਕਾਰ ਮੱਚ ਗਈ ਜੀ ਉੱਥੇ, ਲੋਕ ਮੂੰਹ ਵਿੱਚ ਉਂਗਲਾਂ ਲੈ ਰਹੇ ਨੇ, ਅੱਖਾਂ ਵਿੱਚੋਂ ਨੀਰ ਵਹਿ ਤੁਰਿਆ। ਇਹ ਨਿਰਦਈਤਾ ਭਰੇ ਕਤਲ ਦੇ ਡਰੋਂ ਲੋਕੀ ਬੇਹੋਸ਼ ਹੋਣੇ ਸ਼ੁਰੂ ਹੋ ਗਏ। ਹਫੜਾ ਦਫੜੀ ਮੱਚ ਗਈ ਤੇ ਭਾਈ ਜੈਤਾ ਜੀ ਨੇ ਇਸ ਹਫੜਾ ਦਫੜੀ ਦੇ ਵਿੱਚ ਉਹਨਾਂ ਦੇ ਵੀ ਸਰੀਰ ਦੇ ਵਿੱਚ ਕੰਬਣੀ ਉੱਠ ਪਈ, ਕਿਉਂਕਿ ਸੰਗਤ ਦੇ ਵਿੱਚ ਕਿਤੇ ਭਾਈ ਜੈਤਾ ਜੀ ਵੀ ਖੜੇ ਸਨ ਇਸ ਉਡੀਕ ਵਿੱਚ ਕਿ ਉਹ ਫਟਾਫਟ ਗੁਰੂ ਪਿਤਾ ਦਾ ਸੀਸ ਚੁੱਕਣ। ਫਿਰ ਕਹਿੰਦੇ ਆ, ਅਣਖ ਵਗਾਰੀ ਗਈ, ਖੂਨ ਜੋਸ਼ ਨਾਲ ਉਬਾਲਾ ਖਾਧਾ, ਭੁੱਬ ਮਾਰੀ ਤੇ ਮਸਾਂ ਸੌਖਾ ਔਖਾ ਉਹ ਸਮਾਂ ਭਾਈ ਜੈਤਾ ਜੀ ਨੇ ਬਰਦਾਸ਼ਤ ਕੀਤਾ, ਲੰਘਾਇਆ। ਪਹਿਰੇਦਾਰਾਂ ਤੋਂ ਅੱਖ ਬਚਾ ਕੇ ਗੁਰੂ ਪਿਤਾ ਦੇ ਸੀਸ ਨੂੰ ਉਹਨਾਂ ਨੇ ਝੱਟ ਦਿੰਦੀ ਚੱਕ ਲਿਆ ਤੇ ਆਪਣੇ ਪਿਤਾ ਸਦਾਨੰਦ ਦਾ ਸੀਸ ਉਸੇ ਥਾਂ ਟਿਕਾ ਦਿੱਤਾ ਜੀ, ਕਿਉਂਕਿ ਜਦੋਂ ਸੀਸ ਗੁਰੂ ਪਿਤਾ ਜੀ ਦਾ ਧੜ ਤੋਂ ਵੱਖ ਕੀਤਾ ਗਿਆ ਤਾਂ ਉਹ ਬੁੜਕ ਕੇ ਕਾਫੀ ਦੂਰ ਜਾ ਕੇ ਡਿੱਗਾ ਸੀ ਤੇ ਧੜ ਉੱਥੇ ਹੀ ਗੁਰੂ ਪਿਤਾ ਦਾ ਰਹਿ ਗਈ ਸੀ। ਸੋ ਇਸ ਕਰਕੇ ਉਸ ਹਫੜਾ ਦਫੜੀ ਵਿੱਚ ਭਾਈ ਜੈਤਾ ਜੀ ਦਾ ਦਾਅ ਲੱਗ ਜਾਂਦਾ ਤੇ ਉਹ ਚੁੱਕ ਲੈਂਦੇ ਜੀ। ਭਾਈ ਜੈਤਾ ਜੀ ਨੇ ਪਹਿਲਾਂ ਸੀਸ ਨੂੰ ਆਪਣੇ ਘਰ ਕੂਚਾ ਦਿਲਾਵਲੀ ਲਿਆਉਂਦੇ ਨੇ। ਆਪਣੇ ਘਰ ਦੇ ਮਾਲ ਅਸਬਾਬ ਨੂੰ ਅੱਗ ਲਗਾ ਕੇ ਉਹ ਆਪਣੇ ਪਿਤਾ ਸਦਾਨੰਦ ਜੀ ਦੇ ਧੜ ਦਾ ਸੰਸਕਾਰ ਇਸੇ ਅਗਨੀ ਵਿੱਚ ਕਰਦੇ ਨੇ, ਕਿਉਂਕਿ ਉਹਨਾਂ ਨੇ ਇਸ ਘਰ ਵਿੱਚ ਹੀ ਸ਼ਹੀਦੀ ਪ੍ਰਾਪਤ ਕੀਤੀ ਸੀ ਤੇ ਉਹਨਾਂ ਦਾ ਜਿਹੜਾ ਧੜ ਆ ਹਲੇ ਵੀ ਉੱਥੇ ਸੀ। ਦੂਸਰਾ ਇੱਕ ਕਾਰਨ ਇਹ ਵੀ ਸੀ ਇਸ ਘਰ ਨੂੰ ਅੱਗ ਲਾਉਣ ਦਾ, ਤਾਂ ਕਿ ਕਿਤੇ ਇਹ ਨਾ ਹੋਵੇ ਕਿ ਇਸ ਹਫੜਾ ਦਫੜੀ ਦੇ ਵਿੱਚੋਂ ਕਿਤੇ ਉਹਦੇ ਜਿਹੜੇ ਅਹਿਲਕਾਰ ਸੀ ਔਰੰਗਜ਼ੇਬ ਦੇ ਜਾਂ ਉਹਦੇ ਕਹਿ ਲਓ ਬੰਦੇ ਸੀ, ਸਿਪਾਹੀ ਸੀ, ਕਿਤੇ ਉਹਦੀ ਤਲਾਸ਼ੀ ਲੈਂਦੇ, ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਸੀਸ ਤਾਂ ਹੈ ਨਹੀਂ ਪਰ ਧੜ ਪਿਆ ਕਿਸੇ ਬੰਦੇ ਦਾ, ਉੱਧਰੋਂ ਉਹ ਸੀਸ ਉਹਨਾਂ ਨੇ ਪਛਾਣ ਲਿਆ ਤੇ ਉਹਨਾਂ ਲਈ, ਭਾਈ ਜੈਤਾ ਜੀ ਲਈ ਸੀਸ ਗੁਰੂ ਪਿਤਾ ਕੋਲੇ ਪਹੁੰਚਾਉਣਾ, ਗੁਰੂ ਗੋਬਿੰਦ ਰਾਏ ਕੋਲ ਪਹੁੰਚਾਉਣਾ ਕਾਫੀ ਔਖਾ ਹੋ ਸਕਦਾ ਸੀ। ਸੋ ਉਹਨਾਂ ਨੇ ਘਰ ਨੂੰ ਅਗਨੀ ਭੇਟ ਕਰ ਦਿੱਤਾ ਜੀ।
ਤੇ ਕਿਉਂਕਿ ਇਹਨਾਂ ਦੇ ਘਰ ਵਿੱਚ ਹੀ ਸ਼ਹੀਦੀ ਪ੍ਰਾਪਤ ਕੀਤੀ ਸੀ ਉਹਨਾਂ ਦੇ ਪਿਤਾ ਜੀ ਨੇ। ਸੋ ਚਾਂਦਨੀ ਚੌਂਕ ਵਿਖੇ ਸਖਤ ਪਹਿਰਿਆਂ ਦੇ ਵਿੱਚ ਪਿਤਾ ਸਦਾਨੰਦ ਜੀ ਦਾ ਸੀਸ ਧੜ ਤੋਂ ਵੱਖ ਕਰਨਾ ਜੋਖਮ ਭਰਿਆ ਕੰਮ ਤੇ ਅਸੰਭਵ ਸੀ। ਇਸ ਕਰਕੇ ਇਹ ਕੰਮ ਜਿਹੜਾ ਸੀ ਰਾਤ ਨੂੰ ਹੀ ਇਹ ਨੇਪਰੇ ਚਾੜ੍ਹ ਦਿੱਤਾ ਗਿਆ ਸੀ। ਇਸ ਗੱਲ ਦੀ ਪੁਸ਼ਟੀ ਸ਼੍ਰੀ ਗੁਰੂ ਤੇਗ ਬਹਾਦਰ ਜੀਵਨ ਤੇ ਰਚਨਾ ਨਾਮੀ ਇੱਕ ਪੁਸਤਕ ਹੈ ਜੀ, ਉਹਦੇ ਪੰਨਾ ਨੰਬਰ 84 ਉੱਤੇ ਡਾਕਟਰ ਫੌਜਾ ਸਿੰਘ ਤੇ ਡਾਕਟਰ ਤਾਰਨ ਸਿੰਘ ਜੀ ਕਰਦੇ ਨੇ। ਹਰ ਇੱਕ ਗੱਲ ਤੁਹਾਨੂੰ ਬਹੁਤ ਹੀ ਸਬੂਤ ਪੇਸ਼ ਕਰਕੇ ਦੱਸੀ ਜਾ ਰਹੀ ਹੈ ਤਾਂ ਕਿ ਕਿਸੇ ਵੀ ਪ੍ਰਕਾਰ ਦਾ ਵਿਵਾਦ ਕਿਸੇ ਵੀ ਗੱਲ ਤੇ ਨਾ ਹੋ ਸਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਜੀ ਦੀ ਧਰਮ ਪ੍ਰਚਾਰ ਕਮੇਟੀ ਦੁਆਰਾ ਪ੍ਰਕਾਸ਼ਿਤ ਰੰਗਰੇਟਾ ਗੁਰੂ ਕਾ ਬੇਟਾ ਭਾਈ ਜੈਤਾ ਭਾਈ ਜੀਵਨ ਸਿੰਘ ਜੀ ਦੇ ਪੰਨਾ ਨੰਬਰ 9 ਉੱਤੇ ਸਰਦਾਰ ਰੂਪ ਸਿੰਘ ਜੀ ਵੀ ਲਿਖਦੇ ਨੇ ਕਿ ਇਹ ਜਿਹੜਾ ਪਾਵਨ ਕਾਰਜ ਸੀ, ਇਹ ਕਿਸੇ ਕਰਾਮਾਤ ਤੋਂ ਘੱਟ ਨਹੀਂ ਸੀ, ਜੋ ਭਾਈ ਜੈਤਾ ਜੀ ਨੇ ਸਤਿਗੁਰਾਂ ਦੀ ਰਹਿਮਤ ਸਦਕਾ ਸਫਲਤਾ ਸਹਿਤ ਪ੍ਰਵਾਨ ਚਾੜ੍ਹਿਆ ਜੀ। ਸਮੁੱਚੇ ਸਿੱਖ ਸਮਾਜ ਵਿੱਚ ਇਹ ਗੱਲਾਂ ਉਸ ਪੁਸਤਕ ਦੀਆਂ ਨੇ ਜੋ ਮੈਂ ਹੁਣ ਤੁਹਾਨੂੰ ਸੁਣਾ ਰਹੀ ਹਾਂ। ਉਹ ਕਹਿ ਰਹੇ ਨੇ ਕਿ ਸਿੱਖ ਸਮਾਜ ਵਿੱਚ ਗੁਰੂ ਸਾਹਿਬ ਜੀ ਦਾ ਪਾਵਨ ਸੀਸ ਤੇ ਧੜ ਚਾਂਦਨੀ ਚੌਂਕ ਵਿੱਚੋਂ ਲੈ ਜਾਣ ਦੀ ਤੀਬਰ ਇੱਛਾ ਤਾਂ ਸੀ ਹਰ ਇੱਕ ਬੰਦੇ ਦੇ ਦਿਲ ਵਿੱਚ, ਹਰ ਇੱਕ ਸਿੱਖ ਸਮਾਜ ਦੇ ਬੰਦੇ ਦੇ ਵਿੱਚ, ਪਰ ਹਕੂਮਤੀ ਡਰ ਦਹਿਸ਼ਤ ਕਰਕੇ ਇਹ ਕਾਰਜ ਹਰੇਕ ਮਾਨਵ ਲਈ ਕਰਨਾ ਅਸਮਰਥ ਨਹੀਂ ਸੀਗਾ। ਅਜਿਹਾ ਪਾਵਨ ਕਾਰਜ ਸਤਿਗੁਰਾਂ ਦੀ ਮਿਹਰ ਬਖਸ਼ਿਸ਼ ਤੋਂ ਬਿਨਾਂ ਸੰਭਵ ਨਹੀਂ ਸੀ ਹੋ ਸਕਦਾ। ਭਾਈ ਜੈਤਾ ਜੀ ਨੂੰ ਵਾਹਿਗੁਰੂ ਜੀ ਨੇ ਇਹ ਮਾਣ ਸਤਿਕਾਰ ਬਖਸ਼ਿਆ। ਉਹਨਾਂ ਪਾਸੋਂ ਇਹ ਕਾਰਜ ਨਿਡਰਤਾ, ਦ੍ਰਿੜਤਾ ਤੇ ਦਲੇਰੀ ਸਹਿਤ ਕਰਵਾਇਆ। ਇਸ ਕਾਰਜ ਸਦਕਾ ਹੀ ਸਮੁੱਚੇ ਸਿੱਖ ਜਗਤ ਵਿੱਚ ਭਾਈ ਜੈਤਾ ਜੀ ਦੇ ਨਾਮ ਨੂੰ ਬੜੇ ਹੀ ਸਤਿਕਾਰ ਤੇ ਪਿਆਰ ਸਹਿਤ ਯਾਦ ਕੀਤਾ ਜਾਂਦਾ ਹੈ। ਉਸ ਤੋਂ ਪਿੱਛੋਂ ਕੀ ਹੁੰਦਾ, ਭਾਈ ਜੈਤਾ ਜੀ ਹੁਣ ਰਾਤ ਦੇ ਘੁੱਪ ਹਨੇਰੇ ਵਿੱਚ, ਮੌਸਮ ਬਹੁਤ ਜ਼ਿਆਦਾ ਖਰਾਬ ਹੈ, ਤੇ ਉਹ ਸੀਸ ਲੈ ਕੇ ਗੁਰੂ ਪਿਤਾ ਦਾ ਬਹੁਤ ਹੀ ਹਿਫਾਜ਼ਤ ਨਾਲ ਸਤਿਕਾਰ ਪੂਰਵਕ ਉੱਥੋਂ ਨਿਕਲ ਜਾਂਦੇ ਨੇ। ਤੇ ਇੱਧਰ ਲੱਖੀ ਸ਼ਾਹ ਵਣਜਾਰਾ ਆਪਣੇ ਪੁੱਤਰਾਂ ਨਾਲ ਚੂਨੇ ਨਾਲ ਲੱਦੇ ਹੋਏ ਗੱਡੇ ਲੈ ਕੇ ਨਾਰਨੌਲ ਤੋਂ ਆ ਜਮੁਨਾ ਨਦੀ ਦੇ ਪਾਰ ਠਹਿਰਿਆ ਹੋਇਆ ਸੀ। ਉਹ ਹਮੇਸ਼ਾ ਇਹ ਕਾਰੋਬਾਰ ਕਰਦਾ ਜੀ। ਉਹਨੂੰ ਜਦੋਂ ਪਤਾ ਲੱਗਦਾ ਗੁਰੂ ਪਿਤਾ ਦੀ ਸ਼ਹਾਦਤ ਹੋ ਚੁੱਕੀ ਹੈ, ਦਿੱਲੀ ਚਾਂਦਨੀ ਚੌਂਕ ਵਿੱਚ ਆਹ ਵਾਕਾ ਹੋ ਗਿਆ, ਉਹ ਸੋਚਦਾ ਵੀ ਮੈਂ ਹੁਣ ਗੁਰੂ ਪਿਤਾ ਜੀ ਦੀ ਸ਼ਹਾਦਤ ਤਾਂ ਨਹੀਂ ਰੋਕ ਸਕਿਆ, ਪਰ ਮੈਂ ਉਹਨਾਂ ਦੇ ਜਿਹੜੇ ਸਰੀਰ ਨੂੰ ਰੁਲਣ ਨਹੀਂ ਦਊਂਗਾ। ਤੇ ਉਹ ਫਿਰ ਆਪਦੇ ਗੱਡਿਆਂ ਦਾ ਜਿਹੜਾ ਮੂੰਹ ਆ, ਉਹ ਚਾਂਦਨੀ ਚੌਂਕ ਵੱਲ ਨੂੰ ਮੋੜ ਲੈਂਦਾ।
ਜਿੱਥੇ ਨੌਵੇਂ ਪਾਤਸ਼ਾਹ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਧੜ ਪਿਆ ਹੋਇਆ ਹੈ। ਬੱਦਲਾਂ ਦੇ ਜਿਹੜੇ ਘੇਰੇ ਬਣੇ ਹੋਏ ਆ ਤੇ ਬਲਦਾਂ ਦੇ ਜਿਹੜੇ ਖੁਰ ਆ ਤੇ ਗੱਡਿਆਂ ਦੀ ਧੂੜ ਨਾਲ ਉਹ ਜਿਹੜਾ ਪੂਰਾ ਵਾਤਾਵਰਨ ਉਹ ਗੰਦਲਾ ਹੋ ਜਾਂਦਾ। ਬਿਜਲੀ ਲਸ਼ਕ ਰਹੀ ਸੀ ਜੀ, ਮੌਸਮ ਬਹੁਤ ਜ਼ਿਆਦਾ ਖਰਾਬ ਸੀ ਤੇ ਪਹਿਰੇਦਾਰ ਬਿਲਕੁਲ ਅਵੇਸਲੇ ਸੁੱਤੇ ਪਏ ਆ। ਜਦੋਂ ਨੂੰ ਲੱਖੀ ਸ਼ਾਹ ਵਣਜਾਰਾ ਉਸ ਜਗ੍ਹਾ ਤੇ ਪਹੁੰਚਦਾ ਜਿੱਥੇ ਗੁਰੂ ਪਿਤਾ ਜੀ ਨੂੰ ਸ਼ਹੀਦ ਕੀਤਾ ਗਿਆ, ਅਚਾਨਕ ਕਹਿੰਦੇ ਬਿਜਲੀ ਚਮਕਦੀ ਹੈ ਤੇ ਰਾਤ ਦੇ ਘੁੱਪ ਹਨੇਰੇ ਵਿੱਚ ਗੁਰੂ ਪਿਤਾ ਜੀ ਦੇ ਸੀਸ ਤੇ ਜਦੋਂ ਉਹਨਾਂ ਦੀ ਨਜ਼ਰ ਪੈਂਦੀ ਉਸ ਬਿਜਲੀ ਦੀ ਚਮਕ ਦੇ ਨਾਲ, ਉਹਨਾਂ ਨੂੰ ਅੰਦਾਜ਼ਾ ਹੋ ਜਾਂਦਾ ਵੀ ਗੁਰੂ ਪਿਤਾ ਜੀ ਦਾ ਧੜ ਇੱਥੇ ਪਿਆ, ਸੀਸ ਨਹੀਂ ਸੌਰੀ ਧੜ। ਤਾਂ ਲੱਖੀ ਸ਼ਾਹ ਵਣਜਾਰਾ ਤੇ ਉਹਦੇ ਪੁੱਤਰ ਰਲ ਕੇ ਉਸ ਧੜ ਨੂੰ ਚੁੱਕ ਕੇ ਗੱਡੇ ਦੇ ਵਿੱਚ ਪਾ ਲੈਂਦੇ ਨੇ ਤੇ ਆਪਣੇ ਘਰ ਰਾਇਸੀਨਾ ਪਹੁੰਚ ਕੇ ਘਰ ਦੇ ਵਿੱਚ ਗੱਡਾ ਅੰਦਰ ਖੜਾ ਕਰਕੇ ਸਮੇਤ ਗੱਡਾ ਘਰ ਨੂੰ ਅੱਗ ਲਗਾ ਦਿੰਦੇ ਨੇ। ਹੁਣ ਸੀਸ ਉਹਨਾਂ ਨੇ ਤਾਂ ਨਹੀਂ ਚੱਕਿਆ ਕਿਉਂਕਿ ਜਿਹੜੇ ਭਾਈ ਜੈਤਾ ਜੀ ਉਹ ਸੀਸ ਲੈ ਗਏ ਸੀ ਤੇ ਆਪਣੇ ਪਿਤਾ ਦਾ ਸੀਸ ਤਾਂ ਟਿਕਾ ਗਏ ਸੀ ਉਸ ਜਗ੍ਹਾ ਪਰ, ਸੀਸ ਧੜ ਤੋਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਵਾਹਵਾ ਦੂਰ ਡਿੱਗਿਆ ਸੀ। ਇਸ ਕਰਕੇ ਉਹਨਾਂ ਨੂੰ ਸੀ ਕਿ ਇਦੋਂ ਪਹਿਲਾਂ ਕਿ ਪਹਿਰੇਦਾਰਾਂ ਨੂੰ ਪਤਾ ਲੱਗੇ, ਉਹ ਫਟਾਫਟ ਧੜ ਲੈ ਕੇ ਚਲੇ ਜਾਂਦੇ ਨੇ ਜੀ, ਤੇ ਫਿਰ ਉਹ ਘਰ ਨੂੰ ਅੱਗ ਲਾ ਦਿੰਦੇ ਨੇ। ਹੁਣ ਘਰ ਨੂੰ ਵੀ ਕਿਉਂ ਅੱਗ ਲਾਈ ਗਈ? ਦੋਨਾਂ ਨੇ ਘਰ ਨੂੰ ਅੱਗ ਇਸ ਕਰਕੇ ਲਾਈ, ਪਹਿਲਾਂ ਭਾਈ ਜੈਤਾ ਜੀ ਨੇ ਵੀ ਤੇ ਹੁਣ ਲੱਖੀ ਸ਼ਾਹ ਵਣਜਾਰੇ ਨੇ ਵੀ, ਤਾਂ ਕਿ ਜੇਕਰ ਅਸੀਂ ਇਹਨਾਂ ਦਾ ਧੜ ਦਾ ਸੰਸਕਾਰ ਕਿਤੇ ਜਗ੍ਹਾ ਤੇ ਕਿਸੇ ਤੇ ਕਰਾਂਗੇ ਤੇ ਹੋ ਸਕਦਾ ਹੈ ਅੱਗ ਦੇ ਜਿਹੜੇ ਲਾਂਬੂ ਨਿਕਲਦੇ ਵੇਖ ਕੇ ਮੁਗਲ ਸਰਕਾਰਾਂ ਨੂੰ ਪਤਾ ਲੱਗ ਜੇ ਤੇ ਉਹ ਆ ਕੇ ਵਿੱਚੇ ਸੰਸਕਾਰ ਰੋਕ ਕੇ ਸਰੀਰ ਦੀ ਬੇਅਦਬੀ ਨਾ ਕਰਨ। ਇਸ ਕਰਕੇ ਉਹਨਾਂ ਨੇ ਘਰ ਨੂੰ ਅੱਗ ਲਗਾ ਦਿੱਤੀ ਤੇ ਰੌਲਾ ਪਾਤਾ ਕਿ ਘਰ ਨੂੰ ਅੱਗ ਲੱਗ ਗਈ। ਇੱਥੇ ਅੱਜ ਕੱਲ੍ਹ ਗੁਰਦੁਆਰਾ ਰਕਾਬਗੰਜ ਸਾਹਿਬ ਸੁਸ਼ੋਭਿਤ ਹੈ, ਜਿੱਥੇ ਗੁਰੂ ਪਿਤਾ ਦੇ ਧੜ ਦਾ ਸੰਸਕਾਰ ਕੀਤਾ ਗਿਆ। ਸ਼੍ਰੀ ਹਰਨਾਮ ਦਾਸ ਸਹਿਰਾਈ ਦੀ ਕਥਨੀ ਸਹੀ ਜਾਪਦੀ ਹੈ ਜਦੋਂ ਕਹਿੰਦੇ ਹੈ ਕਿ ਜੈਤਾ ਇੱਕ ਆਵਾਜ਼ ਸੀ ਜਿਹੜੀ ਕੰਨ ਵਿੱਚੋਂ ਨਹੀਂ ਸੀ ਨਿਕਲਦੀ। ਜੈਤਾ ਇੱਕ ਤੂਫਾਨ ਸੀ ਜਿਹੜਾ ਲਹਿਰਾਂ ਦੀ ਬੁੱਕਲ ਵਿੱਚੋਂ ਨਿਕਲਿਆ ਸੀ। ਜੈਤਾ ਇੱਕ ਜਵਾਲਾ ਸੀ ਜਿਹੜੀ ਪਹਾੜ ਦੀ ਹਿੱਕ ਦੇ ਵਿੱਚੋਂ ਲੁਕੀ ਪਈ ਸੀ ਤੇ ਸ਼ਰਧਾ ਤੇ ਸਤਿਕਾਰ ਨਾਲ ਸੀਸ ਨੂੰ ਸੰਭਾਲਦਿਆਂ ਲਾਲ ਕੱਪੜੇ ਵਿੱਚ ਸੀਸ ਨੂੰ ਰੱਖਿਆ, ਉਹਦੇ ਦੁਆਲੇ ਉਹਨੇ ਚਿੱਟੀ ਚਾਦਰ ਲਪੇਟੀ ਤੇ ਹਿਰਨਾਂ ਵਾਂਗ ਚੁੰਘੀਆਂ ਭਰਦਾ ਅਨੰਦਪੁਰ ਸਾਹਿਬ ਵੱਲ ਨੂੰ ਭਾਈ ਜੈਤਾ ਜੀ ਵੱਧਦੇ ਜਾ ਰਿਹਾ। ਸਰਦਾਰ ਪ੍ਰੀਤਮ ਸਿੰਘ ਗਿੱਲ ਗੁਰੂ ਤੇਗ ਬਹਾਦਰ ਨਾਮੀ ਪੁਸਤਕ ਦੇ ਪੰਨਾ ਨੰਬਰ 70 ਦੇ ਵਿੱਚ ਵੀ ਲਿਖਦੇ ਨੇ, ਜਿਹਦੇ ਵਿੱਚ ਉਹ ਚਿੱਤਰਾਂ ਰਾਹੀਂ ਚਿੱਤਰਿਆ ਸਿੱਖ ਇਤਿਹਾਸ ਵਿੱਚ ਸਰਦਾਰ ਅਮਰੀਕ ਸਿੰਘ ਬੈਨਵੈਤ ਵੀ ਲਿਖਦੇ ਨੇ ਕਿ ਇਹ ਸਾਰੀ ਘਟਨਾ ਕਿਵੇਂ ਹੋਈ। ਉਹ ਕਹਿੰਦੇ ਨੇ ਇਸ ਚਿੱਤਰ ਦੇ ਵਿੱਚ ਜਸਵੰਤ ਸਿੰਘ ਨੇ ਭਾਈ ਜੈਤਾ ਜੀ ਨੂੰ ਕਾਲੀ ਹਨੇਰੀ ਚੀਰਦਿਆਂ ਸੀਸ ਲੈ ਕੇ ਭੱਜਦਿਆਂ ਦਿਖਾਇਆ ਹੈ ਉਹਦੇ ਵਿੱਚ, ਉਸ ਫੋਟੋ ਦੇ ਵਿੱਚ ਜਿਹੜੀ ਇਹ ਕਿਤਾਬ ਆ। ਤੇ ਉਹ ਜਿੱਤੇ ਹੋਏ ਇਨਸਾਨ ਦੀ ਦੌੜਾਂ ਦਾ ਕਹਿ ਲਓ ਪ੍ਰਤੀਕ ਲੱਗ ਰਿਹਾ ਸੀ, ਜਿਵੇਂ ਇੱਕ ਇਨਸਾਨ ਜੰਗ ਜਿੱਤ ਕੇ ਜਾ ਰਿਹਾ ਹੋਵੇ। ਉਹ ਹੁਣ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇਗਾ ਤੇ ਹਨੇਰੀ ਦਾ ਜਿਹੜਾ ਇਹ ਪੜਾਅ ਉੱਥੇ ਜਾ ਕੇ ਰੁਕੇਗਾ। ਪੰਜਾਬੀ ਟ੍ਰਿਬਿਊਨ 28 ਤਰੀਕ ਤੀਜਾ ਮਹੀਨਾ 1982 ਦੇ ਵਿੱਚ ਵੀ ਤੁਹਾਨੂੰ ਇਹ ਕਥਨੀ ਲਿਖੀ ਮਿਲੂਗੀ, ਜਿੱਥੇ ਲਿਖਿਆ ਹੈ ਕਿ ਸੀਸ ਨੂੰ ਸਿਰ ਤੇ ਚੁੱਕ ਕੇ ਕਦੇ ਭੱਜਣ ਲੱਗ ਪੈਂਦੇ ਨੇ, ਕਦੇ ਛੇਤੀ ਛੇਤੀ ਤੁਰਨ ਲੱਗ ਪੈਂਦੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਸ਼ਾਹੀ ਫੌਜਾਂ ਪਿੱਛਾ ਕਰ ਰਹੀਆਂ ਸਨ। ਮੰਜ਼ਿਲ ਦੇ ਦੁਰਾਡੇਪਨ ਦਾ ਵੀ ਉਹਨਾਂ ਨੂੰ ਖਿਆਲ ਸੀ ਭਾਈ ਜੈਤਾ ਜੀ ਨੂੰ। ਰਾਤ ਪੈਣ ਤੋਂ ਪਹਿਲਾਂ ਉਹਨਾਂ ਨੇ ਉਹ ਜਿਹੜੇ ਰਾਹਾਂ ਰਾਹੀਂ ਜਿਹੜਾ ਰਸਤਾ ਚੁਣਿਆ, ਮਤਲਬ ਇਹ ਜੰਗਲ ਬੇਲਿਆਂ ਵਿੱਚੋਂ ਹੁੰਦੇ ਹੋਏ ਉਹ ਜਾ ਰਹੇ ਨੇ। 10 ਕੁ ਕੋਹ ਦਾ ਪੈਂਡਾ ਤੈਅ ਕਰ ਲਿਆ ਤੇ ਚਾਰੇ ਪਾਸੇ ਜਦੋਂ ਅੰਧਕਾਰ ਛਾ ਗਿਆ, ਦੁਬਾਰਾ ਹਨੇਰਾ ਹੋ ਗਿਆ, ਤਾਂ ਫਿਰ ਉਹ ਸੜਕ ਦੇ ਵੱਲ ਨੂੰ ਰੁੱਖ ਉਹਨਾਂ ਨੇ ਮੋੜ ਲਿਆ, ਜਦੋਂ ਉਹਨਾਂ ਨੂੰ ਪਤਾ ਵੀ ਹੁਣ ਇੱਥੇ ਕੋਈ ਖਤਰਾ ਨਹੀਂ ਹੈ। ਠੰਡੀ ਬਰਫੀਲੀ ਹਵਾ ਨਾਲ ਸਰੀਰ ਫੁਰ-ਫੁਰ ਕਰਨ ਦੇ ਉਪਰੰਤ ਸੀਸ ਨੂੰ ਸਿਰ ਤੇ ਉਠਾਈ ਵਾਹੋ ਦਾਹੀ ਭੱਜਿਆ ਜਾ ਰਿਹਾ ਭਾਈ ਜੈਤਾ ਤੇ ਮਜਨੂੰ ਟਿੱਲਾ ਜਿਹੜਾ ਉੱਥੇ ਬਣਿਆ ਹੈ ਹੁੰਦੇ ਹੋਏ ਪਿੰਡ ਜਗਤਪੁਰ ਪਹੁੰਚਦੇ ਨੇ। ਅੱਗੋਂ ਲੋਨੀ ਪਿੰਡ ਪਹੁੰਚੇ, ਉੱਤਰ ਪ੍ਰਦੇਸ਼ ਦੇ ਪਿੰਡ ਬਾਗਪਤ ਵਿੱਚ ਫਿਰ ਇੱਕ ਫਕੀਰ ਦੀ ਦਰਗਾਹ ਵਿੱਚ ਥੋੜ੍ਹਾ ਰੁਕੇ, ਉੱਥੋਂ ਉਹਨਾਂ ਤੋਂ ਅਸ਼ੀਰਵਾਦ ਲੈ ਕੇ ਅੱਗੇ ਨੂੰ ਵਧਦੇ ਨੇ। ਪ੍ਰੋਫੈਸਰ ਸਾਹਿਬ ਸਿੰਘ ਗੁਰ ਇਤਿਹਾਸ ਨਾਮੀ ਪੁਸਤਕ 'ਚ ਲਿਖਦੇ ਨੇ ਕਿ ਭਾਈ ਜੈਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ 225 ਮੀਲਾਂ ਦਾ ਪੈਂਡਾ ਮੁਕਾਉਣ ਲਈ ਦਿਨ ਰਾਤ ਇੱਕ ਕਰੀ ਜਾ ਰਹੇ ਸੀ, ਪਰ ਉਹਨੂੰ ਰਸਤੇ ਵਿੱਚ ਲੋਕਾਂ ਦੀ ਨਜ਼ਰ ਵੀ ਬਚਾਉਣੀ ਪੈ ਰਹੀ ਸੀ। ਜਦੋਂ ਪਹਿਰੇਦਾਰ ਨੇ ਭਾਈ ਸਦਾਨੰਦ ਜੀ ਦਾ ਸੀਸ ਤੇ ਧੜ ਪਛਾਣ ਲਿਆ, ਪਤਾ ਲੱਗ ਗਿਆ ਉਧਰੋਂ ਮਗਰ ਉਹ ਜਿਹੜੇ ਪਹਿਰੇਦਾਰ ਉੱਠੇ ਸੁਬ੍ਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਤੇ ਧੜ ਗਾਇਬ ਨੇ, ਤਾਂ ਮੁਗਲੀ ਫੌਜਾਂ ਵਿੱਚ ਭੱਜ ਦੌੜ ਮੱਚ ਗਈ। ਸਿਪਾਹੀ ਇੱਧਰ ਉੱਧਰ ਭੱਜਣੇ ਸ਼ੁਰੂ ਹੋ ਗਏ, ਸੀਸ ਤੇ ਧੜ ਦੀ ਜੋਰਾਂ ਸ਼ੋਰਾਂ ਨਾਲ ਭਾਲ ਸ਼ੁਰੂ ਹੋ ਗਈ। ਹੁਣ ਅੱਗੇ ਕੀ ਹੁੰਦਾ, ਕਿਵੇਂ ਉਹ ਭਾਈ ਜੈਤਾ ਜੀ ਦਾ ਪਿੱਛਾ ਕਰਦੇ ਨੇ, ਇਹਦੀ ਜਿਹੜੀ ਗੱਲਬਾਤ ਹੈ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ, ਇਸ ਦੇ ਦੂਜੇ ਅਧਿਆਇ ਦੇ ਵਿੱਚ। ਤੇ ਸਾਡੀ ਬੇਨਤੀ ਹੈ ਜੀ, ਇਸ ਵੀਡੀਓ ਨੂੰ ਸੁਣ ਕੇ ਤੁਸੀਂ ਯਕੀਨ ਮੰਨਿਓ, ਜੇਕਰ ਤੁਹਾਨੂੰ ਕੋਈ ਵੀ ਸ਼ੰਕਾ ਹੋਵੇ, ਜਿਨ੍ਹਾਂ ਪੁਸਤਕਾਂ ਦੇ ਪੰਨਿਆਂ ਦੇ ਤੇ ਲੇਖਕਾਂ ਦੇ ਅਸੀਂ ਹਵਾਲੇ ਦਿੱਤੇ ਆ, ਤੁਸੀਂ ਇਤਿਹਾਸ ਨੂੰ ਫਰੋਲ ਕੇ ਦੇਖ ਸਕਦੇ ਹੋ। ਇਹ ਉਹ ਵਿਸਰੇ ਹੋਏ ਪੰਨੇ ਆ ਜਿਹੜੇ ਅਸੀਂ ਬਹੁਤ ਹੀ ਰਿਸਰਚ ਤੋਂ ਬਾਅਦ ਤੁਹਾਡੇ ਕਚਹਿਰੀ ਦੇ ਵਿੱਚ ਲੈ ਕੇ ਆਏ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।